ਜਿਵੇਂ ਦੇਸੀ ਭੇਡ ਦੇ ਨਾ ਜੀ ਮੈਲ ਚੱਕ ਜਾਂਦੀ, ਉਹ ਕਾਲੀ ਹੋ ਜਾਂਦੀ ਹੈ ਜਦੋਂ ਕਤਰਤੀ, ਇਹ ਮੈਲ ਨਹੀਂ ਚੱਕਦੀ ਜੀ।
ਹਾਂ ਹਾਂ, ਉਹਨਾਂ ਉਹੀ ਹੈ ਨਾ ਜਿਹੜਾ ਪਹਿਲਾਂ ਦਿਖਾਇਆ ਸੀ ਖੀਰਾ?
ਹੋਊਗਾ ਜੀ ਇਹਦਾ 80-90 ਕਿਲੋ ਜੀ। ਹਾਂ ਹਾਂ ਜੀ, ਖੀਰਾ ਬੱਚਾ।
ਕਿੰਨਾ ਵਿਕਦਾ?
ਬੱਚਾ ਜੀ ਇਹਨਾਂ ਦਾ ਘੱਟੋ ਘੱਟ 12-13 ਹਜ਼ਾਰ ਦਾ ਬੱਚਾ ਵਿਕ ਜਾਂਦਾ, 2 ਮਹੀਨਿਆਂ ਦਾ ਬੱਚਾ ਜੀ।
ਕਿੰਨੇ ਕੁ ਮਹੀਨਿਆਂ ਦਾ? ਪੱਕੀ?
ਮੈਂ ਤਾਂ ਪ੍ਰਾਈਵੇਟ ਜੋਬ ਵੀ ਕਰਦਾ ਜੀ, 40 ਕੁ ਬੱਕਰੀਆਂ, ਆਪਣੇ ਖੇਤੀ ਦਾ ਕੰਮ ਵੀ ਹੈ ਜੀ।
ਅੱਛਾ, ਖੇਤੀ ਦਾ ਕੰਮ ਵੀ ਹੈ, ਜੌਬ ਵੀ ਆ।
ਹਾਂ ਹਾਂ ਜੀ, 10-12 ਕਿੱਲੇ ਖੇਤੀ ਵੀ ਕਰਦਾ ਜੀ।
ਲਓ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਪਹੁੰਚੇ ਹੋਇਆਂਗੇ ਕਾਲੇ ਕੇ ਬੱਕਰੀਆਂ ਦੇ ਮੇਲੇ ਦੇ ਵਿੱਚ। ਮੇਲਾ ਆਉਂਦਾਗਾ ਸਾਲ ਬਾਅਦ ਤੇ ਮੇਲੇ ਦੇ ਉੱਤੇ ਐਨ ਰੰਗ ਬੰਨ ਕੇ ਪਹੁੰਚਦੇ ਨੇ ਜਿਹੜੇ ਵੀਰ ਵੀ ਆਉਂਦੇ ਨੇ, ਯਾਨੀ ਕਿ ਇੱਕ ਸਾਲ ਵੇਟ ਕਰਦੇ ਨੇ ਵੀ ਹਾਂ ਮੇਲਾ ਆਊਗਾ ਤੇ ਆਪਾਂ ਜਾਵਾਂਗੇ। ਤੇ ਬੱਕਰੇ ਬੱਕਰੀਆਂ ਭੇਡੂ ਭੇਡਾਂ ਸ਼ਿੰਗਾਰ ਕੇ ਲਿਆਉਂਦੇ ਨੇ।
ਇਹਨੇ ਲਾ ਰਾਸ਼ਨ ਨੂੰ ਲਾ ਲਾ ਇਹਨੇ ਲਾਠ ਬੇਟਾ
ਭੇਡਾਂ ਦੇ ਵੀ ਰੰਗ ਉਹਨੂੰ ਲੱਗਦਾ ਵੀ ਜਿਹਦੇ ਕਰਮ ਖੁੱਲੇ ਹੁੰਦੇ ਨੇ ਹੈਗੇ, ਹਨਾ।
ਕਰਮ ਖੁੱਲ ਜਾਂਦੇ।
ਕੀ ਹਾਲ ਆ ਮੰਗੇ ਰਾਮ ਬਾਈ?
ਸਤਿ ਸ੍ਰੀ ਅਕਾਲ ਜੀ।
ਮੈਂ ਕਿਹਾ ਵੀ ਰੰਗ ਵੀ ਉਹ ਭੇਡ ਦੇ ਲੱਗਦਾ ਜਿਹੜੀ ਦੇ ਕਰਮ ਖੁੱਲੇ ਹੁੰਦੇ ਨੇ।
ਹਾਂ ਸਹੀ ਗੱਲ ਹੈ ਜੀ, ਜਮਾਂ ਸਹੀ ਗੱਲ ਹੈ ਜੀ।
ਗੱਲ ਸਹੀ ਹੈ ਕਿ ਨਾ? ਠੀਕ ਹੈ, ਐਵੇਂ ਤਾਂ ਨਹੀਂ ਰੰਗ ਲੱਗਿਆ ਇਹਨਾਂ ਦੇ, ਕਿਸੇ ਗੱਲ ਤੋਂ ਹੀ ਲੱਗਿਆ ਹੋਊਗਾ।
ਨਹੀਂ ਨਹੀਂ ਜੀ, ਇਹ ਕਰਮ ਵਾਲੇ ਤੇ ਰੰਗ ਲੱਗਦੇ ਆ ਜੀ। ਹਾਂਜੀ,
ਅੱਛਾ, ਕਿਵੇਂ ਬਾਹਲੀਆਂ ਹਾਰ ਸ਼ਿੰਗਾਰ ਰੱਖੀਆਂ ਨੇ, ਕੀ ਗੱਲਬਾਤ ਹੈਗੀ?
ਆਹ ਦੇਖੋ ਜੀ ਤੁਹਾਡੇ ਸਾਹਮਣੇ।
ਹਾਂ, ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਭੇਡਾਂ ਨੂੰ ਫਿਰ?
ਮੈਨੂੰ ਜੀ ਮੇਰੀ ਦੂਜੀ ਪੀੜ੍ਹੀ ਹੋ ਗਈ ਜੀ।
ਦੂਜੀ ਪੀੜ੍ਹੀ ਹੋ ਗਈ ਭੇਡਾਂ 'ਚ।
ਹਾਂਜੀ ਹਾਂਜੀ।
ਘਰੇ ਕਿੰਨੀਆਂ ਕੁ ਰਹਿ ਗਈਆਂ ਫਿਰ?
ਹੁਣ ਘਰੇ ਆਪਣੇ ਕੋਲੇ ਇਹਨਾਂ ਨਾਲ ਦੀਆਂ ਹੈਗੀਆਂ ਜੀ 25-30 ਭੇਡਾਂ, ਬਾਕੀ ਆਪਣੇ ਕੋਲੇ ਜਿਹੜੀਆਂ ਪੱਠ ਵਾਲੀਆਂ ਭੇਡਾਂ ਵੱਜਦੀਆਂ, ਕਟਾਰੀਆਂ ਭੇਡਾਂ ਦੇਸੀ, ਉਹ ਹੈਗੀਆਂ 40-50 ਭੇਡਾਂ ਜੀ ਆਪਣੇ ਕੋਲੇ।
ਹਾਂ ਠੀਕ ਹੈ।
ਤੇ ਉਹ ਆਪਣੇ ਕੋਲੇ ਗੱਡੀ ਛੋਟੀ ਸੀ, ਗੱਡੀ ਛੋਟੀ ਸੀ ਕਰਕੇ ਥੋੜ੍ਹੀਆਂ ਭੇਡਾਂ ਆਈਆਂ ਜੀ।
ਅੱਜ ਫਿਰ ਇੰਨੀਆਂ ਕੁ ਕਾਹਤੋਂ ਲਿਆਂਦੀਆਂ ਨੇ, ਸਾਰੀਆਂ ਕਿਉਂ ਨਹੀਂ ਲਿਆ? ਠੀਕ ਹੈ, ਵੇਚਣ ਵਾਸਤੇ ਵੀ ਲਿਆਂਦੀਆਂ ਨੇ ਕਿ ਊਂ ਹੀ ਲਿਆਂਦੀਆਂ?
ਨਹੀਂ ਨਹੀਂ, ਮੇਲਾ ਦਿਖਾਉਣ ਨੂੰ ਲਿਆਇਆ ਜੀ।
ਠੀਕ ਹੈ, ਕਿੰਨਾ ਸਮਾਂ ਹੋ ਗਿਆ ਮੇਲੇ ਤੇ ਆਉਂਦਿਆਂ ਨੂੰ?
ਮੇਲੇ ਤੇ ਆਉਂਦਿਆਂ ਨੂੰ ਕਾਫੀ ਹੋ ਗਏ, 10 ਸਾਲ ਹੋ ਗਏ ਜੀ ਲਗਾਤਾਰ।
10 ਸਾਲ। ਲੈ ਵੀ 10 ਸਾਲ ਹੋ ਗਏ ਮੇਲੇ ਤੇ ਲਿਆਉਂਦਿਆਂ ਨੂੰ।
ਆਹ ਮੇਲਾ ਤੇ ਇੰਦਗੜ੍ਹ ਦਾ ਮੇਲਾ ਕਦੇ ਮਿਸ ਨਹੀਂ ਕਰਿਆ ਜੀ।
ਤਿਆਰੀ ਕਿਵੇਂ ਕਰੀਦੀ ਆ ਫਿਰ ਇਹਨਾਂ ਦੀ ਇੱਕ ਦਿਨ ਪਹਿਲਾਂ?
ਇਹਨਾਂ ਨੂੰ ਇੱਕ ਦਿਨ ਨਹੀਂ ਜੀ, 15-20 ਦਿਨ ਲੱਗ ਜਾਂਦੇ ਪਹਿਲਾਂ ਤਿਆਰੀ ਕਰਨ ਤੇ ਜੀ।
ਲੈ ਪੱਕੀ ਗੱਲ ਆ।
ਪੱਕੀ ਸੇਵਾ ਕਰਨੀ, ਦੇਖਭਾਲ ਕਰਨੀ ਜੀ, ਹਰ ਥਾਂ ਨੀਰਾ ਚਾਰਾ ਪਾਉਣਾ, ਕੋਈ ਲਿੱਸੀ ਹੈ ਕੋਈ ਐਵੇਂ ਹੈ ਜੀ, ਤੇ ਨੁਹਾਈ ਧੁਆਈ ਕਰਨੀ ਜੀ, ਆਸੇ ਪਾਸੇ ਯਾਰ ਮਿੱਤਰਾਂ ਨੂੰ ਉਹ ਕਰਨਾ ਜੀ।
ਕਿਵੇਂ? ਹਾਂ ਹਾਂ ਹਾਂ,
ਇਸ ਕਰਕੇ 15 ਦਿਨ ਲੱਗ ਜਾਂਦੇ ਜੀ
15 ਦਿਨ ਇਹਨਾਂ ਨੂੰ ਯਾਨੀ ਕਿ ਪੂਰੀ ਸੇਵਾ ਵੀ ਮਾੜੀ ਨਾ ਲੱਗੇ ਭੇਡ।
ਸੇਵਾ ਕਰ। ਹਾਂ ਵੀ ਮਾੜੀ ਨਾ ਲੱਗੇ ਜੀ, ਆਪਦੇ ਕੰਨੀਓ ਕੋਈ ਕਮੀ ਨਹੀਂ ਛੱਡਦੇ ਜੀ।
ਠੀਕ ਹੈ, ਆਹ ਗੱਲਬਾਤ ਆ ਪੂਰੀ ਓਕੇ। ਇਹਦਾ ਫਿਰ ਸਿਆਲੋਂ ਸਿਆਲ ਮੈਨੂੰ ਲੱਗਦਾ ਨਮਾਈਆਂ ਤਾਂ ਹੁੰਦੀ ਨਹੀਂ ਆਪਾਂ ਨੇ, ਪੂਰੀ ਮੈਲ ਖੈਲ ਲਾ ਕੇ ਅੱਜ ਐ ਚਿੱਟੀਆਂ ਕੱਢ ਕੇ ਲਾਉਂਦੀਆਂ ਨੇ।
ਹਾਂਜੀ, ਮੈਂ ਕਹਿੰਦਾ ਜੀ 2 ਦਿਨ ਲਗਾਤਾਰ ਨਵਾਵਾਂਗੇ ਜਾ ਕੇ, ਫਿਰ ਸਿਆਲ ਵਾਲੀ ਮੇਲ ਨਿਕਲਦੀ ਹੈ ਜੀ।
ਅੱਛਾ, ਕਿਹੜੀਆਂ ਭੇਡਾਂ ਨੇ ਦੱਸੀ ਮੜੀ ਗੱਲਬਾਤ?
ਇਹ ਜਮਨਾਪੁਰੀ ਹੈ ਜੀ ਆਪਣੇ ਕੋਲ।
ਜਮਨਾਪੁਰੀ। ਵੇਟ ਕਿੰਨਾ ਕਿੰਨਾ ਕਰੀ ਜਾਂਦੀਆਂ ਨੇਗੀਆਂ?
ਵੇਟ ਇਹ ਕਰ ਜਾਂਦੀ ਹੈ ਜੀ 70-80 ਕਿਲੋ।
ਠੀਕ ਆ। ਆਹ ਕੀ ਹੈਗਾ? ਆਹ ਤਾਂ ਭੇਡੂ ਆ।
ਇਹ ਭੇਡੂ ਹੈ ਜੀ।
ਆ ਐ ਬੜਾ ਲੰਬਾ ਯਾਰ, ਜਿਵੇਂ ਹਾਂ ਹੁੰਦਾਗਾ।
ਇਹ ਆਪਣੇ ਬੜੇ ਮੀਢੇ ਦਾ ਬੱਚਾ ਜੀ, ਜਿਹੜਾ ਆਪਣੇ ਕੋਲੇ ਰੁਸਤਮ ਮੀਢਾ ਸੀ ਨਾ ਜੀ, ਜਿਹੜਾ ਲੌਂਗੋਵਾਲ ਮੇਲੇ 'ਚ ਪਾਇਆ ਸੀ, ਉਹਦਾ ਬੱਚਾ ਜੀ ਖੀਰਾ, 10 ਮਹੀਨਿਆਂ ਦਾ ਬੱਚਾ ਹੁਣ ਤੱਕ।
ਹਾਂ ਹਾਂ, ਇਹ ਖੀਰਾ ਗਾ। ਇਹ ਕੱਦ ਵੱਡੀ ਬਹੁਤ ਆ ਪਤੰਦਰ ਦਾ, 10 ਮਹੀਨਿਆਂ ਦਾ ਹਲੇ ਵੀ ਖੀਰਾ ਗਾ।
ਹਾਂਜੀ ਦੇਖੋ, 10 ਮਹੀਨਿਆਂ ਦਾ ਬੱਚਾ ਜੀ। ਹਾਂ, ਆਪਣੇ ਕੋਲੇ ਇਹਦੇ ਨਾਲ ਦੇ 4 ਮੀਢੇ ਰੱਖੀ ਬੈਠੇ ਆਪਣੇ ਕੋਲੇ, ਇੱਕ ਛੀ ਦੰਦ ਕਰੇ ਤੇ ਤਿੰਨ ਖੀਰੇ ਆ ਜੀ।
ਆ ਪਿਓਰ ਖੀਰਾ ਗਾ ਹਨਾ। ਹਾਂ ਠੀਕ ਆ। ਇਹਦਾ ਪਿਓ ਵੀ ਐ ਲੰਬਾ ਸੀ ਨਾ ਪੂਰਾ।
ਉਹ ਬਹੁਤ ਲੰਬਾ ਤੁਸੀਂ ਦੇਖਿਆ ਹੀ ਸੀ ਜੀ ਲੌਂਗੋਵਾਲ ਮੇਲੇ ਦੇ ਉੱਤੇ।
ਸਹੀ ਸਹੀ ਗੱਲ ਆ, ਉਹ ਵੀ ਲੰਬਾ ਸੀਗਾ। ਇਹਦਾ ਮੁੱਲ ਫਿਰ ਕੀ ਕਰੇਗਾ?
ਨਹੀਂ ਮੁੱਲ ਨਹੀਂ ਕਰਿਆ ਜੀ, ਇਹ ਰੱਖੇ ਹੋਏ ਆ।
ਅੱਛਾ, ਹੋਰ ਹੈਗਾ ਇਹਦੇ ਨਾਲ ਦਾ ਕੋਈ?
ਇਹ ਤੁਹਾਨੂੰ ਇਹਦੇ ਘਰੇ ਆ ਵੀ ਆਪਣੇ, ਹੁਣ ਤਾਂ ਬੱਚਾ ਛੋਟਾ ਜੀ ਇਹਦਾ।
ਆਹ ਕੀ ਹੈਗਾ?
ਆਹ ਭੇਡ ਹੈ ਜੀ,
ਇਹਨੂੰ ਕੱਢੀਆਂ ਇੱਧਰ।
ਆ ਭੇਡ ਵੀ ਦੇਖ ਲਓ ਬਾਈ, ਆਮ ਭੇਡ ਨਹੀਂ ਗੀ। ਇਹਨੂੰ ਮਾੜਾ ਜਿਹਾ ਉਧਰ ਨੂੰ ਕਰ ਲਾ। ਹਾਂ ਹਾਂ, ਇਹ ਤਾਂ ਸੂਣ ਵਾਲੀ ਲੱਗਦੀ ਹੈ ਨਾ।
ਹਾਂ, ਬਸ ਸੂਣ ਵਾਲੀ ਹੈ ਜੀ, ਮਹੀਨੇ ਡੂਢ ਮਹੀਨੇ ਤੱਕ ਸੂਪੂਗੀ।
1.5 ਮਹੀਨੇ ਤੱਕ ਕਿ ਇਦੋਂ ਪਹਿਲਾਂ ਕੈ ਸੂਏ ਲਾਏ ਨੇ?
ਹਾਂਜੀ, ਇਹ ਦੂਜੇ ਸੂਏ ਸੂਣਾ ਜੀ,
ਇਹ ਭੇਡ ਕਿੰਨੇ ਬੱਚੇ ਦੇ ਦਿੰਦੀ ਹੈ?
ਦੋ ਗੇੜੇ ਜੀ। ਪਿਛਲੇ ਪਹਿਲਾਂ ਤੇ ਦੋ ਬੱਚੇ ਸੀ ਜੀ।
ਅੱਛਾ, ਹਾਂ, ਦੋ ਦੋ ਬੱਚੇ।
ਆਪਣੇ ਜਿਹੜਾ ਖਰਨਾ ਹੈ ਨਾ ਜੀ, ਇਹ ਦੋ ਦੋ ਬੱਚੇ ਹੀ ਕੱਢਦਾ ਜੀ ਮੀਡਾ, ਦੋ ਦੋ ਬੱਚੇ ਜੀ। ਇਹ ਵੀ ਦੋ ਦੇ ਨਾਲ ਦਾ।
ਹਾਂ,
ਆਪਣੇ ਕੋਲੇ ਕੋਈ ਜੇ 10 ਭੇਡਾਂ ਸੂਣਗੇ, ਇੱਕ ਭੇਡ ਇੱਕ ਬੱਚਾ ਦੇ ਸਕਦੇ ਨੇ, ਦੋ ਦੋ ਦਿੰਦੇ ਜੀ।
ਠੀਕ ਹੈ। ਤੇ ਗੱਭਣ ਦੀ ਐਂ ਦੱਸ ਵੀ ਕਿੰਨੇ ਕੁ ਟਾਈਮ ਬਾਅਦ ਹੋ ਜਾਂਦੀ ਹੈ ਜਦੋਂ ਬੱਚਾ ਹੁੰਦਾ?
ਹਾਂਜੀ, ਗੱਬਣ ਤਾਂ ਜੀ ਮੰਨ ਲਓ ਵੀ ਮਹੀਨੇ ਡੂਢ ਮਹੀਨੇ ਵਾਲੇ ਦਿਨ ਗੱਬਣ ਹੋ ਜਾਂਦੀ ਹੈ ਜੀ।
ਨਹੀਂ ਨਹੀਂ, ਐਂ ਨਹੀਂ ਕਹਿੰਦਾ ਹੈਗਾ ਮੈਂ ਤੈਨੂੰ।
ਹਾਂ, ਵੀ ਅੱਗੇ ਭਰਾਉਣ ਖਾਤਰ ਜੀ।
ਹਾਂ ਹਾਂ, ਵੀ ਤਿਆਰ ਕਿੰਨੇ ਟਾਈਮ 'ਚ ਹੋ ਜਾਂਦੀ ਹੈ ਜਦੋਂ?
ਅਸੀਂ ਤਾਂ ਜਿਵੇਂ ਕੋਈ ਛੋਟੇ ਨੂੰ ਭਰਾ ਦਿੰਦਾ, ਅਸੀਂ ਸਾਲ ਤੋਂ ਪਹਿਲਾਂ ਛੱਤਰੀ ਭਰਾਉਂਦੇ ਨਹੀਂ ਜੀ, ਸਾਲ ਤੋਂ ਪਹਿਲਾਂ ਨਹੀਂ ਭਰਾਉਂਦੇ।
ਅੱਛਾ, ਇਹ ਵੀ ਕਾਰਨ ਹੋਊਗਾ ਦੋ ਬੱਚੇ ਦੇਣ ਦਾ ਤਾਂ।
ਹਾਂ, ਆਪਣੇ ਝੁੱਲੀ ਬੰਨ ਦਿੰਦੇ ਆ ਮੀਡੀਆਂ ਦੇ ਜੀ।
ਠੀਕ ਹੈ, ਇਹ ਵੀ ਨਹੀਂ ਵੇਚਣੀ।
ਹਾਂਜੀ, ਨਹੀਂ ਜੀ, ਵੇਚਣੀ ਕੋਈ ਵੀ ਨਹੀਂ, ਪਰ ਮੇਲਾ ਦਿਖਾਉਣ ਨੂੰ ਲੈ ਆਏ ਜੀ।
ਠੀਕ ਹੈ। ਭੇਡ ਕਮਾਈ ਕਿਵੇਂ ਦਿੰਦੀ ਹੈ, ਕਿਵੇਂ ਦਊਗੀ?
ਵਧੀਆ ਦਿੰਦੀ ਹੈ ਜੀ, ਬੱਚਿਆਂ 'ਚ ਵੀ ਦੇਊਗੀ ਜੀ।
ਬੱਚਾ ਕਿੰਨੇ ਰੁਪਏ?
ਇਹਦਾ ਵੀ ਆਪਾਂ ਫਰੀ ਦਿੰਦੇ ਆ, ਕਦੇ ਪੈਸਾ ਨਹੀਂ ਲਿਆ ਜੀ ਆਪਣਾ ਤੇ ਨਾ ਕਦੇ ਭੇਡਾਂ ਤੋਂ ਜੀ।
ਹਾਂ ਹਾਂ, ਨਾ ਭੇਡਾਂ ਦਾ
ਆਪਣਾ ਰਿਕਾਰਡ ਹੈ ਜੀ, ਕਿਸੇ ਬੰਦੇ ਨੂੰ ਪੁੱਛ ਲੈ ਆਪਣੇ ਏਰੀਆ 'ਚ, ਕਦੇ ਕਿਸੇ ਬੰਦੇ ਤੋਂ ਦੁੱਧ ਦੇ ਪੈਸੇ ਨਹੀਂ ਲਏ।
ਕਿੰਨਾ ਵਿਕਦਾ?
ਬੱਚਾ ਜੀ ਇਹਨਾਂ ਦਾ ਘੱਟੋ ਘੱਟ 12-13 ਹਜ਼ਾਰ ਦਾ ਬੱਚਾ ਵਿਕ ਜਾਂਦਾ, 2 ਮਹੀਨਿਆਂ ਦਾ ਬੱਚਾ ਜੀ, ਪੱਕੀ ਜੀ, ਜਾਂ ਆਰਾਮ ਨਾਲ।
ਕਿੰਨੇ ਕੁ ਮਹੀਨਿਆਂ ਦਾ? ਪੱਕੀ ਗੱਲ ਆ? ਆਰਾਮ ਨਾਲ ਕਿੰਨਾ ਕੁ ਵਜਨ ਕਰ ਜਾਂਦਾ 2-3 ਮਹੀਨਿਆਂ ਚ?
ਬੱਚਾ ਇਹਦਾ ਕਰ ਜਾਂਦਾ ਜੀ 30 ਪਲੱਸ ਕਰ ਜਾਂਦਾ ਜੀ।
30 ਪਲੱਸ, ਫਿਰ ਤਾਂ ਵਧੀਆ ਚੀਜ਼ ਹੈ ਨਾ।
ਹਾਂਜੀ ਹਾਂਜੀ,
ਠੀਕ ਹੈ, ਹੋਰ ਦਿਖਾਇਓ ਕੀ ਗੱਲਬਾਤ ਹੈਗੀ ਆਪਣੇ ਕੋਲ। ਛੋਟੇ ਮੇਮਣੇ ਇਹ ਵੀ ਦਿਖਾ ਦਿਓ। ਉਹ ਵਿੱਚ ਕਾਲੇ ਫਿਰਦੇ ਨੇ, ਉਹਨਾਂ ਦਾ ਕੀ ਮਤਲਬ ਆ?
ਉਹ ਕਾਲੀਆਂ ਭੇਡਾਂ ਜੀ, ਕਾਲੀਆਂ ਕਜਲੀਆਂ ਜੀ, ਬਾ ਕਾਲੀ ਭੇਡ ਪਕੜ।
ਅੱਛਾ, ਯਾਨੀ ਕਿ ਇਹਨਾਂ 'ਚ ਨਹੀਂ ਆਈ ਹੈਗੀ ਉਹ।
ਉਹ ਹੈ ਤਾਂ ਜਮਨਾਪੁਰੀ ਚੋਂ ਤਿਆਰ ਕਰੀ ਹੋਈ ਹੈ ਜੀ।
ਬਈ ਉਹ ਕੰਨ ਕਾਹਤੋਂ ਵੱਡੇ ਹੋਏ ਨੇ ਅੱਧਿਆਂ ਦੇ?
ਉਹ ਉਧਰ ਜੀ ਆਪਾਂ ਯੂਪੀ ਚੋਂ ਲਿਆਉਂਦੇ ਨਾ, ਉਧਰ ਕੰਨ ਵੱਢ ਦਿੰਦੇ ਸ਼ੌਂਕ ਨੂੰ। ਪਹਿਲਾਂ ਆਪਣੇ ਬੀਟਲ ਬੱਕਰੀਆਂ ਦੇ ਕੰਨ ਟੁੱਕ ਦਿੰਦੇ ਸੀ ਜੀ, ਸ਼ੌਂਕ ਹੁੰਦਾ ਸੀ।
ਠੀਕ ਹੈ, ਆਪਾਂ ਤਾਂ ਨਹੀਂ ਵੱਢਦੇ।
ਹਾਂ, ਆਪਣੇ ਨਹੀਂ ਵੱਢਦੇ ਜੀ, ਉਧਰ ਵੱਡੀ ਵਢਾਈ ਮਿਲਦੇ ਆ ਜੀ।
ਠੀਕ ਹੈ ਠੀਕ ਹੈ।
ਇਹ ਬੱਚਾ ਹੈ ਜੀ ਹੁਣ, ਇਹ ਦੇਖੋ ਜੀ, 2 ਮਹੀਨੇ ਦਾ ਬੱਚਾ ਜੀ।
ਇਹ 2 ਮਹੀਨਿਆਂ ਦਾ ਗਾ, ਇਹ ਤਾਂ ਵੇਚਣਾ ਹੋਊਗਾ, ਵੇਚਣ ਨੂੰ ਕੁਝ ਵੀ ਨਹੀਂ ਲਿਆਂਦਾ।
ਹਾਂਜੀ, ਨਹੀਂ ਨਹੀਂ ਜੀ, ਬੱਚੇ ਘਰੇ ਵਿਕ ਜਾਂਦੇ ਜੀ, ਛੋਟੇ ਛੋਟੇ ਬੱਚੇ ਵਿਕੀ ਜਾਂਦੇ ਆ ਜੀ।
ਅੱਛਾ,
ਹਾਂਜੀ, ਹੁਣ ਵੀ ਬਾਈਆਂ ਨੇ ਬਹੁਤ, ਮੈਂ ਕਿਹਾ ਜੀ ਘਰੇ ਆ ਜਾਓ, ਅੱਗੇ ਭੇਡਾਂ ਸੂਣ ਵਾਲੀਆਂ, ਫਿਰ ਬੱਚੇ ਦੇ ਦੇ।
ਹਾਂ, ਜੇ ਬੰਦਾ 10 ਭੇਡਾਂ ਪਾ ਲੇ ਸਾਲ ਚ ਕਮਾਈ ਖਾਈ ਚੱਲੂਗਾ?
10 ਤਾਂ ਨਹੀਂ, 20 ਭੇਡਾਂ ਦੀ ਫੁੱਲ ਕਮਾਈ ਦੇਣਗੇ।
ਭੁੱਖਾ ਤਾਂ ਨਹੀਂ ਮਰਨ ਦਿੰਦੇ 20 ਭੇਡਾਂ?
ਨਹੀਂ ਮਰਦੇ, ਨਹੀਂ ਮਰਦੇ, ਨਹੀਂ ਆਉਂਦੀ ਜੀ।
ਬਿਮਾਰੀ ਕਿੰਨੀ ਕੁ ਹੁੰਦੀ ਹੈ ਜੰਮੀ ਵੀ?
ਦੇਖੋ ਜੀ, ਹੁਣ ਜੇ ਆਪਾਂ ਬੁਖਾਰ ਹੋ ਗਿਆ ਭੇਡ ਨੂੰ, ਉਹ ਤਾਂ ਜੇ ਬੰਦਾ ਜੀ ਆਪਾਂ ਨੂੰ ਵੀ ਮੌਸਮ ਦੇ ਹਿਸਾਬ ਨਾਲ ਬੁਖਾਰ ਵੀ ਹੋ ਜਾਂਦੀ ਹੈ, ਖੰਘ ਵੀ, ਪਰ ਦੇਖਭਾਲ ਕਰਨੀ ਜ਼ਰੂਰੀ ਹੈ ਜੀ।
ਹਾਂ, ਠੀਕ ਹੈ
ਵੀ ਅਗਲਾ ਹੁਣ ਕਹਦੇ ਵੀ ਬਾੜੇ 'ਚ ਬਾੜਤੀਆਂ, ਬਿਮਾਰ ਹੋ ਗਿਆ, ਦੇਖਭਾਲ ਕਰਨਾ ਆਪਣਾ ਕੰਮ ਹੈ ਜੀ।
ਠੀਕ ਹੈ।
ਹਾਂ,
ਕੋਈ ਹੋਰ ਗੱਲਬਾਤ ਜਿਹੜੀ ਮਤਲਬ ਕਿ ਕੀ ਖੇਤੀਬਾੜੀ ਕੰਮ ਕਾਜ ਇਹਦੇ ਨਾਲ ਕੁਛ?
ਬਹੁਤ ਵਧੀਆ। ਇਹਦੇ ਨਾਲ ਮੈਂ ਤਾਂ ਪ੍ਰਾਈਵੇਟ ਜੋਬ ਵੀ ਕਰਦਾ ਜੀ, 40 ਕੁ ਬੱਕਰੀਆਂ, ਆਪਣੇ ਖੇਤੀ ਦਾ ਕੰਮ ਵੀ ਹੈ ਜੀ।
ਅੱਛਾ, ਖੇਤੀ ਦਾ ਕੰਮ ਵੀ ਹੈ, ਜੌਬ ਵੀ ਆ,
ਹਾਂ ਹਾਂਜੀ, 10-12 ਕਿੱਲੇ ਖੇਤੀ ਵੀ ਕਰਦਾ ਜੀ।
ਐਂ ਲੋਟ ਆ ਜਾਂਦਾ ਕੰਮ?
ਮਾਲਾ ਵਧੀਆ ਜੀ।
ਨਹੀਂ, ਇਹਨਾਂ ਨੂੰ ਐਂ ਤਾਂ ਨਹੀਂਗਾ ਵੀ ਤਾਂ ਤੋਂ ਦਰਖਤ ਵੱਢ ਕੇ ਦੇਣਾਗਾ ਹੈ?
ਨਹੀਂ ਨਹੀਂ ਜੀ, ਨਾ, ਉਹ ਬੱਕਰੀਆਂ ਨੂੰ ਵੱਢ ਕੇ ਪਾਉਣਾ ਪੈਂਦਾ।
ਥੱਲੋਂ ਇਹ ਥੱਲੋਂ ਕੀ ਚਰਦੀ ਹੈ ਫਿਰ?
ਥੱਲੋਂ ਜੀ ਖੱਬਲ ਹੋ ਗਿਆ, ਘਾਹ, ਬਾਕੀ ਸਿਆਲ ਦੇ ਵਿੱਚ ਮੂੰਗੀ ਦਾ, ਗੁਆਰੇ ਦਾ ਨੀਰਾ ਜੀ।
ਹਾਂ ਹਾਂ, ਵਿੱਚ ਕਹਿੰਦੇ ਹੁੰਦੇ ਨੇ ਵੀ ਭੇਡਾਂ ਨੇ ਜਿਹੜੀਆਂ ਹਨਾ ਵੀ ਗੰਦ ਮੰਦ ਜਿਹਾ ਖਾਂਦੀਆਂ ਨੇ।
ਹਾਂ, ਨਹੀਂ ਨਹੀਂ ਜੀ, ਆਪਣੇ ਪਿੰਡ ਉਹ ਤਾਂ ਜੀ ਜਿਵੇਂ ਜਿਹੇ ਜਿਹੇ ਪਸ਼ੂ ਨੂੰ ਲਾਵਾਂਗੇ ਨਾ, ਉਹ ਜਿਹੀ ਪਾਉਣੀ ਆ।
ਹਾਂ, ਠੀਕ
ਆਪਾਂ ਕਿਤੇ ਗੰਦ ਮੰਚ ਛੱਡੇ ਨਹੀਂ ਪਸ਼ੂ ਜੀ।
ਠੀਕ ਹੈ।
ਭੁੱਖਾ ਮਰਦਾ ਤਾਂ ਰੂੜੀਆਂ ਤੇ ਫਿਰੂਗਾ ਜੀ,
ਹਾਂ, ਗੰਦ ਖਾ ਕੇ ਤਾਂ ਨਹੀਂ ਐਡਾ ਪਲਦਾ ਨਾ।
ਨਹੀਂ ਪਲਦਾ ਜੀ, ਦਾਣੇ ਤੇ ਮਿਹਨਤ ਨਾਲ ਹੀ ਪਲਦਾ ਜੀ।
ਸਹੀ ਗੱਲ ਆ, ਇਹਦਾ ਰੂਹ ਦੀ ਖੁਰਾਕ ਖਾ ਕੇ ਪਲੂਗਾ ਨਾ।
ਚਲੋ ਜੀ, ਇਹ ਤਾਂ ਆਪਦੀ ਹੱਥਾਂ ਦੀ ਮਿਹਨਤ ਤੇ ਉਹ ਖਾ ਕੇ ਉਹ ਪਤਾ।
ਸਹੀ ਗੱਲਬਾਤ।
ਠੀਕ ਹੈ।
ਹਾਂਜੀ।
ਕੋਈ ਗੱਲਬਾਤ ਇਹੀ ਜੀ ਹੈਗੀ ਆ ਵੀ ਇਹਨਾਂ ਦਾ ਦੁੱਧ ਬਾਅਦ ਕੋਈ ਤੁਹਾਡੇ ਕੰਮ ਆਉਂਦਾ ਹੋਵੇ?
ਨਹੀਂ, ਦੁੱਧ ਤਾਂ ਕਈ ਵਾਰੀ ਕੋਈ ਬੁੜੀਆਂ ਜਾਂ ਕੋਈ ਢਿੱਲ ਮਿਸ ਹੋ ਜੇ ਆ ਜਾਂਦੇ ਜੀ, ਕੱਢ ਕੇ ਵੀ ਦਿੰਦੇ ਆ।
ਭੇਡਾਂ ਦਾ ਲੈ ਜਾਂਦੇਗੇ?
ਭੇਡਾਂ ਦੇ ਵੀ ਲੈ ਕੇ ਜਾਂਦੇ ਜੀ ਕੋਈ, ਜਿਵੇਂ ਕਿਸੇ ਨੂੰ ਅੱਧੀ ਕਾਪੀ ਚਾਹੀਦੀ ਹੈ ਵੀ ਉਹ ਦਿੱਕਤ ਆ ਗਈ ਵੀ ਭੇਡਾਂ ਦਾ ਦੁੱਧ ਦਿਓ, ਅਸੀਂ ਦਿੰਦੇ ਆ ਜੀ।
ਠੀਕ।
ਬੱਕਰੀਆਂ ਦਾ ਵੀ ਆਪਾਂ ਫਰੀ ਦਿੰਦੇ ਆ, ਕਦੇ ਪੈਸਾ ਨਹੀਂ ਲਿਆ ਜੀ ਆਪਣਾ, ਤੇ ਨਾ ਕਦੇ ਭੇਡਾਂ ਤੋਂ ਜੀ।
ਹਾਂ ਹਾਂ, ਨਾ ਭੇਡਾਂ ਦਾ।
ਨਹੀਂ, ਆਪਣਾ ਰਿਕਾਰਡ ਹੈ ਜੀ, ਕਿਸੇ ਬੰਦੇ ਨੂੰ ਪੁੱਛ ਲੈ ਆਪਣੇ ਏਰੀਆ 'ਚ ਕਦੇ ਕਿਸੇ ਬੰਦੇ ਤੋਂ ਦੁੱਧ ਦੇ ਪੈਸੇ ਨਹੀਂ ਲਏ।
ਤੇ ਭੇਡ ਦੇ ਦੁੱਧ ਤੇ ਕਹਿੰਦੇ ਮਲਾਈਆਂ ਆਉਂਦੀਆਂ ਹੁੰਦੀਆਂ ਨੇ, ਆਉਂਦੀਆਂ ਨੇ?
ਦੇਖੋ, ਅਸੀਂ ਤਾਂ ਰਿੜਕਿਆ ਜੀ, ਰਿੜਕਿਆ ਨਹੀਂ, ਪਰ ਉਹ ਹੈ ਜੀ ਕਈ ਵਾਰੀ ਕੋਈ ਬਾਲਾਂ ਬੂਲਾਂ ਦੇ ਲਾਉਣ ਨੂੰ ਕਦੇ ਕਾਸੇ ਖਾਤਰ ਉਹ ਆ ਜਾਂਦੇ, ਅਸੀਂ ਕੱਢ ਕੇ ਦੇ ਦਿੰਦੇ ਆ ਵੀ ਕਈ ਵਾਰੀ ਕਈ ਬਾਲ ਝੜਦੇ ਆ ਜਾਂ ਉਹ ਭੇਡਾਂ ਦਾ ਦੁੱਧ ਦਿਓ ਵੀ ਉਹ ਲੈ ਜਾਂਦੇ ਆ ਕੇ, ਪਰ ਆਪਣਾ ਕਿਸੇ ਨੂੰ ਜਵਾਬ ਨਹੀਂ।
ਹਾਂ ਹਾਂ, ਬਾਲਾਂ ਤੇ ਕਿਵੇਂ? ਅੱਛਾ ਅੱਛਾ, ਹਾਂ ਆ ਮੌਕੇ ਤੇ ਭੇਡ ਵੀ ਨਹੀਂ ਮਿਲਦੀ ਹੈ ਨਾ, ਦੁੱਧ ਵੀ ਨਹੀਂ ਮਿਲਦਾ ਹੁੰਦਾਗਾ।
ਹਾਂ ਹਾਂ
ਸਹੀ ਗੱਲ, ਬਹੁਤ ਵਧੀਆ ਗੱਲਬਾਤ ਆ ਬਾਈ।
ਹਾਂ ਹਾਂ, ਹੋਊਗਾ ਜੀ ਇਹਦਾ 80-90 ਕਿਲੋ ਜੀ।
ਭੇਡੂ ਭੇਡਾਂ, ਇਹਦਾ ਵਜਨ ਕਿੰਨਾ ਕੁ ਹੋਊਗਾ ਫਿਰ? ਉਹੀ ਹੈ ਨਾ ਜਿਹੜਾ ਪਹਿਲਾਂ ਦਿਖਾਇਆ ਸੀ ਖੀਰਾ?
ਹਾਂ ਹਾਂ ਜੀ, ਖੀਰਾ ਬੱਚਾ ਜੀ।
ਹੋਊਗਾ ਇੰਨਾ ਤਾਂ ਨਾ, 80-90 ਕਿਲੋ ਵਜਨ, ਇੰਨਾ ਵਜਨ ਕਰਦੀ ਆ।
ਹਾਂਜੀ ਹਾਂਜੀ। ਆਹ ਤਾਂ ਥੋੜਾ ਜਿਹਾ ਰਾਤ ਦੀਆਂ ਲੱਦੀਆਂ ਨਾ, ਥੋੜਾ ਸਬਰ 'ਚ ਉਤਰ ਗਈਆਂ ਭੇਡਾਂ ਜੀ, ਤਾਂ ਉਹ ਲੱਗਦੀਆਂ।
ਫਿਰ ਮੈਨੂੰ ਲੱਗਦਾ ਕੁਇੰਟਲ ਤਾਂ ਇਹਨੇ 5-4 ਮਹੀਨੇ ਚ ਕਰ ਜਾਣਾ।
ਬੜਾ ਮੀਡਾ ਆਪਣਾ, ਮੇਰਾ ਵਜਨ ਤੋਲਿਆ ਸੀ 1 ਕੁਇੰਟਲ ਤੇ 60 ਕਿਲੋ ਤੋਲਿਆ ਹੋਇਆ ਸੀ ਜੀ।
1 ਕੁਇੰਟਲ 60 ਕਿਲੋ।
ਕਿਲੋ ਬੜੇ ਉਹ ਸੀਗਾ ਜੀ 6 ਦੰਦ ਦਾ ਜੀ।
ਦੰਦਾਂ ਦਾ ਕਿੰਨਿਆਂ ਦਾ? 6 ਦੰਦ ਦੇ ਵਿੱਚ, ਯਾਨੀ ਕਿ ਇੰਨਾ weight ਲੈਂਦਾਗਾ।
ਹਾਂਜੀ, ਲੈਂਦਾ ਜੀ, ਪਿਓਰ ਹੈ, ਉਹ ਹੀ ਲਊਗਾ ਜੀ, ਮਿਕਸ ਨਹੀਂ ਲੈਂਦਾ।
ਜਿਹੜਾ ਪਿਓਰ ਆ ਉਹੀ ਲੈਂਦਾ, ਉਹ ਦੂਜਾ ਤਾਂ ਨਹੀਂ, ਦੂਜਾ ਤਾਂ ਨਹੀਂ ਲੈਂਦਾ ਹੁਣ।
ਹੁਣ ਤਾਂ ਸਾਡੇ ਕੋਲ ਕਟਾਰੇ ਉਹ ਭੇਡਾਂ ਦੇ ਬੱਚੇ ਵਜਨ ਨਹੀਂ ਕਰਦੇ ਜੀ, ਉਹ 35-40 ਕਿਲੋ ਦੇ ਮੀਢੇ ਹੁੰਦੇ ਆ ਜੀ।
ਹਾਂ, ਆਹ ਦੇਖੋ, ਐ ਖੜਾਈ ਬਈ ਇਹਨੂੰ ਮਾੜਾ ਜਿਹਾ ਸਵਾਦ ਜਿਹਾ ਆ ਗਿਆ ਤਾਂ ਲਿਆ ਕੇ।
ਲੈ
ਇਹ ਤਾਂ ਐ ਗੁੰਦਿਆ ਖੜਾ ਗਾ ਜਿਵੇਂ ਬੇਲ ਮੱਛੀ ਹੁੰਦੀ ਆ ਨਾ, ਐ ਜੰਮਾ ਲੰਮਾ ਬਾਈ।
ਹਾਂਜੀ, ਉਹ ਆਏ ਨਹੀਂ ਸੀ, ਨਹੀਂ ਤਾਂ ਇਹਦੇ ਨਾਲ ਦੇ ਇਹਦੇ ਭਰਾ ਵੀ ਦਿਖਾ ਕੇ ਜਾਣੇ ਸੀ ਜੀ।
ਅੱਛਾ, ਇਹਦੇ ਭਰਾ ਵੀ ਹੈਗੇ ਨੇ?
ਹਾਂਜੀ, ਆਪਣੇ ਕੋਲੇ ਹੈਗੇ ਜੀ।
ਠੀਕ ਹੈ। ਨਹੀਂ ਫਿਰ ਇੰਨੇ ਹੀ ਕਰਨੇ ਨੇ, ਇੱਕ ਅੱਧੀ ਬਹੁਤ ਹੁੰਦਾ ਬੱਕਰੀਆਂ ਲਵਾਉਣ ਨੂੰ।
ਉਹ ਐਵੇਂ ਹੈ ਜੀ, ਰੱਖੇ ਮੀਡੇ ਦਾ ਮਾਲ ਚ ਚਾਹੀਦੇ ਚਾਹੀਦੇ ਆ ਜੀ, ਫੀਮ ਕੀ ਮੋਜੇ ਦਾ ਦੂਜਾ ਤਾਂ ਲਾ ਵੀ ਆਪਦਾ ਖਰਨਾ।
ਅੱਛਾ, ਦੂਜਾ ਤਿਆਰ ਰੱਖੀਦਾ, ਇੱਕ ਖੂਹ ਚੋਂ ਪਾਣੀ ਮੁੱਕ ਜੇ ਦੂਜਾ ਤਿਆਰ ਰੱਖੀਦਾ।
ਹਾਂ, ਆਪਦਾ ਖੂਨ ਤਾਂ ਆਪਦਾ ਬਲੱਡ ਤਾਂ ਆਪਦੇ ਕੋਲ ਹੀ ਹੋਣਾ ਚਾਹੀਦਾ ਜੀ।
ਨਾ ਨਾ, ਬਹੁਤ ਸਹੀ ਗੱਲ ਆ।
ਹੁਣ ਆਏ ਦੇਖੋ ਬੱਚਾ ਇਹਦਾ ਜੀ ਕਿੱਡਾ ਸੁਨੱਖਾ ਲਈ ਛੋਟੇ ਬੱਚੋ।
ਇਹ ਬੱਕਰੀਆਂ ਭੇਡਾਂ ਭਰਨ ਦੇ ਯੋਗ ਆ ਹੁਣ ਜਮਾ? ਭਰਾਉਨੇ ਹੋ?
ਇਹ ਨਹੀਂ, ਆਪਾਂ ਨੇ ਛੱਡਿਆ ਨਹੀਂ ਹੁਣ ਤੱਕ ਨਾ, ਇਹ ਛੱਡਾਂਗੇ ਜੀ 2 ਦੰਦ ਬਾਅਦ ਜੀ।
ਛੱਡੇ ਨਹੀਂ? ਇਹ ਕਦੋਂ? 2 ਦੰਦ ਬਾਅਦ।
ਹਾਂ, ਬਾਕੀ ਦੋ ਘਰੇ ਛੱਤਰੇ ਉਹਨਾਂ ਤੋਂ ਲੱਗੀ ਜਾਂਦੀਆਂ ਭੇਡਾਂ ਜੀ।
ਠੀਕ ਹੈ।
ਹਾਂਜੀ, ਹੋਰ ਬੱਚੋ ਆਹ ਦੇਖੋ ਜੀ,
ਹਾਂ ਲੈ, ਇਹ
ਉਹ ਦੂਜੇ ਬੱਚੇ ਦਾ ਜੀ, ਇਹਦੇ ਭਰਾ ਦਾ
ਨਾ ਐਂ ਦੱਸ ਬਈ, ਇਹ ਪਿਓਰ ਹੋਣ ਦੀ ਨਿਸ਼ਾਨੀ ਕੀ ਹੈ ਇਹਦੀ?
ਪਿਓਰ ਦਾ ਜੀ। ਨੱਕ ਦੇਖੋ
ਹੋਰ?
ਥੱਲੇ, ਇਹਨਾਂ ਦੇ ਥੱਲੇ ਪੈਰਾਂ ਤੇ ਵਾਲ ਘੱਟ ਹੋਣਗੇ ਜੀ, ਉੱਤੇ ਉੱਤੇ ਵਾਲ ਹੋਣਗੇ ਜੀ।
ਅੱਛਾ, ਨਹੀਂ ਇਹ ਵਾਲ ਕੱਟੇ ਹੋਏ ਨੇ ਕਿਵੇਂ ਆ?
ਨਹੀਂ ਨਹੀਂ, ਇਹਦੇ ਤਾਂ ਕੱਟੇ ਹੋਏ ਆ, ਇਹਨਾਂ ਦੇ ਲੱਤਾਂ ਦੇ ਵਾਲ ਘੱਟ ਹੁੰਦੇ ਆ ਜੀ, ਢਿੱਡ ਤੇ ਥੱਲੇ ਘੱਟ ਵਾਲ ਹੁੰਦੇ ਆ ਜੀ।
ਹਾਂ, ਹੋਰ ਗੱਲਬਾਤ?
ਉਹਨਾਂ ਦੀ ਜੀ ਜਦੋਂ ਆਪਾਂ ਇੱਕ ਚਿੱਟੀਆਂ ਵੱਧ ਨਿਕਲਦੀਆਂ ਜੀ, ਇੱਕ ਮੇਲ ਨਹੀਂ ਚੱਕਦੀਆਂ, ਦੇਸੀ ਭੇਡ ਮੇਲ ਚੱਕਦੀ ਹੈ, ਇਹ ਮੈਲ ਨਹੀਂ ਚੱਕਦੀਆਂ ਜੀ।
ਹਾਂ, ਅੱਛਾ,
ਜਿਵੇਂ ਦੇਸੀ ਭੇਡ ਦੇ ਨਾ ਜੀ ਮੈਲ ਚੱਕ ਜਾਂਦੀ ਹੈ, ਉਹ ਕਾਲੀ ਹੋ ਜਾਂਦੀ ਹੈ ਜਦੋਂ ਕਤਰਤੀ, ਇਹ ਮੈਲ ਨਹੀਂ ਚੱਕਦੀ ਜੀ, ਉੱਨ ਵਿਕ ਜਾਂਦੀ ਹੈ ਜੀ।
ਹਾਂ ਹਾਂ, ਉਹਨਾਂ ਨੇ ਇਹਨਾਂ ਦੀ ਫਿਰ ਵਿਕ ਜਾਂਦੀ ਹੈ?
ਹਾਂਜੀ, ਹੁਣ 30-40 ਰੁਪਏ ਭੇਡ ਵਿਕੀ ਜਾਂਦੀ ਹੈ ਜੀ।
ਕੀ ਰੁਪਈਏ ਨੂੰ ਇੱਕ ਭੇਡ?
ਹਾਂ, ਇੱਕ ਭੇਡ ਦੀ ਉੱਨ 30-40 ਰੁਪਏ ਵਿਕੀ ਜਾਂਦੀ ਹੈ।
ਠੀਕ ਹੈ।
ਹਾਂ, ਹੁਣ ਸਾਸੀ ਵੇਚੀ ਹੈ ਜੀ।
ਹੁਣ ਇਹ ਤੋਂ ਬਾਅਦ ਮੁੰਨੋਗੇ ਇਹਨਾਂ ਨੂੰ?
ਹਾਂ ਹਾਂ ਹਾਂ, ਇਹਨਾਂ ਨੂੰ ਬਸ ਆ ਮੇਲਾ ਖਾਤਰ ਰੋਕ ਰੱਖਿਆ ਸੀ ਜੀ, ਸਵੇਰੇ ਜਾਂ ਪਰਸੋਂ ਕਤਰ ਦੇਣਗੇ।
ਅੱਛਾ, ਠੀਕ ਹੈ, ਚੰਗਾ ਬਾਈ।
ਹਾਂਜੀ ਸਰ, ਠੀਕ ਹੈ ਜੀ।
ਹੈਂ ਮੰਗੇ ਰਾਮ। ਲੈ ਵੀ ਇਹ ਬਾਈ ਆਏ ਸੀਗੇ ਆਪਣਾ, ਕਿੱਥੋਂ ਆਏ ਸੀਗੇ?
ਆਪਣਾ ਪਿੰਡ ਓਢਾ ਜੀ, ਹਰਿਆਣੇ, ਸਰਸਾ ਜ਼ਿਲ੍ਹਾ।
ਔਡਾਂ, ਜ਼ਿਲ੍ਹਾ ਹਰਿਆਣਾ, ਸਰਸਾ ਹਰਿਆਣਾ ਨਾ।
ਹਾਂਜੀ, 9991927032।
ਤੇ ਨੰਬਰ ਦੱਸ ਦੇ ਹੁਣ। ਲੈ ਇਹ ਤੋਂ ਸੰਪਰਕ ਵੀ ਕਰ ਲਿਓ ਜੇ ਕਿਸੇ ਨੂੰ ਚਾਹੀਦੇ ਹੋਣੇ। ਆਹ ਦੇਖੋ, ਇਹਨਾਂ ਦੇ ਕਾਫੀ ਸਾਰੇ ਨਗ ਸੀ ਜਿਹੜੇ ਮੈਂ ਤੁਹਾਨੂੰ ਦਿਖਾਈ ਦਿੱਤੇ ਨੇ। ਜਾਂ